ਹਰ ਵਾਰ ਦੀ ਤਰ੍ਹਾਂ ਇੱਕ ਵਾਰ ਫਿਰ ਤੋਂ ਮੁੱਖ ਮੰਤਰੀ ਭਗਵੰਤ ਸਿੰਘ ਮਾਨ ਨੇ ਆਪਣੇ ਸਟੇਜ ਦੇ ਉੱਤੇ ਵਿਰੋਧੀ ਲਲਕਾਰੇ ਨੇ ਤੇ ਉੱਥੇ ਹੀ ਪੰਜਾਬ ਦੇ ਖਜ਼ਾਨੇ ਨੂੰ ਲੈ ਕੇ ਉਹਨਾਂ ਨੇ ਬਿਆਨ ਦਿੱਤਾ ਹੈ ਤੇ ਜਿਸ ਦੇ ਦੌਰਾਨ ਉਹਨਾਂ ਦਾ ਕਹਿਣਾ ਹੈ ਕਿ ਪੰਜਾਬ ਦਾ ਖਜ਼ਾਨਾ ਕਦੇ ਵੀ ਖਾਲੀ ਨਹੀਂ ਹੋਇਆ, ਬਸ ਨੀਅਤਾਂ ਜਿਹੜੀਆਂ ਕਿ ਸਾਫ਼ ਹੋਣੀਆਂ ਚਾਹੀਦੀਆਂ। ਦੂਜੇ ਪਾਸੇ ਮੁੜ ਤੋਂ ਆਪਣੇ ਵਿਰੋਧੀ ਜਿਹੜੇ ਕਿ ਸਟੇਜ ਦੇ ਉੱਤੇ ਲਲਕਾਰੇ ਨੇ, ਤਿੱਖੇ ਨਿਸ਼ਾਨੇ ਜਿਹੜੇ ਕਿ ਪੰਜਾਬ ਸਰਕਾਰ ਦੇ ਵੱਲੋਂ ਸਾਧੇ ਗਏ ਨੇ ਤੇ ਉੱਥੇ ਹੀ ਦੱਸਦੀ ਕਿ ਮੁੱਖ ਮੰਤਰੀ ਭਗਵੰਤ ਸਿੰਘ ਮਾਨ ਦਾ ਇਹ ਬਿਆਨ ਸਾਹਮਣੇ ਆ ਰਿਹਾ ਤੇ ਜਿਸ ਦੇ ਤਹਿਤ ਉਹਨਾਂ ਦਾ ਕਹਿਣਾ ਹੈ ਕਿ ਜੋ ਪੁਰਾਣੀਆਂ ਸਰਕਾਰਾਂ ਸੀ ਉਹਨਾਂ ਦੇ ਵੱਲੋਂ ਸਿਰਫ ਔਰ ਸਿਰਫ ਆਪਣੇ ਸਵਾਰਥ ਦੇ ਲਈ ਕੰਮ ਕੀਤਾ ਗਿਆ ਹੈ ਤੇ ਅੱਜ ਜਿਹੜੀ ਪੰਜਾਬ ਸਰਕਾਰ ਯਾਨੀ ਕਿ ਆਮ ਆਦਮੀ ਪਾਰਟੀ ਦੀ ਸਰਕਾਰ ਹੈ, ਸਿਰਫ ਔਰ ਸਿਰਫ ਲੋਕਾਂ ਦੇ ਲਈ ਕੰਮ ਕਰ ਰਹੀ ਹੈ। ਤੇ ਜਿਸ ਦੇ ਤਹਿਤ ਆਓ ਤੁਹਾਨੂੰ ਸੁਣਾਉਂਦੇ ਹਾਂ ਮੁੱਖ ਮੰਤਰੀ ਭਗਵੰਤ ਸਿੰਘ ਮਾਨ ਦਾ ਹੋਰ ਕੀ ਕਹਿਣਾ।
ਪੰਜਾਬ ਨੂੰ ਦੁਬਾਰੇ ਪੰਜਾਬ ਬਣਾਉਣ ਤੇ ਲੱਗੇ ਹੋਏ ਆ। ਜਦੋਂ ਮੈਂ ਅਰਵਿੰਦ ਕੇਜਰੀਵਾਲ ਜੀ ਨਾਲ ਪਿੰਡ-ਪਿੰਡ ਜਾ ਰਿਹਾ ਸੀ, ਜਦੋਂ ਮੈਂ ਅਰਵਿੰਦ ਕੇਜਰੀਵਾਲ ਸਾਹਿਬ ਨਾਲ ਕਸਬਿਆਂ 'ਚ ਜਾ ਰਿਹਾ ਸੀ, ਸ਼ਹਿਰਾਂ 'ਚ ਜਾ ਰਿਹਾ ਸੀ, ਤਾਂ ਗਰੰਟੀਆਂ ਦੇ ਰਹੇ ਸੀ ਅਸੀਂ ਕਿ ਬਿਜਲੀ ਫ੍ਰੀ ਕਰ ਦਾਂਗੇ। ਵਿਰੋਧੀ ਪਾਰਟੀਆਂ ਵਾਲੇ ਹੱਸਦੇ ਸੀ, ਐਂ ਕਿਵੇਂ ਬਿਜਲੀ ਫ੍ਰੀ ਕਰ ਦੋਗੇ, ਪੈਸੇ ਕਿੱਥੋਂ ਆਉਣਗੇ? ਸੋਲਾਂ ਮਾਰਚ ਨੂੰ ਇੱਥੇ ਹੀ ਸਹੁੰ ਚੱਕੀ ਸੀ, ਇੱਕ ਜੁਲਾਈ ਤੋਂ ਤਿੰਨ ਸੌ ਯੂਨਿਟ ਪਰ ਮੰਥ, ਯਾਨੀ ਕਿ ਛੇ ਸੌ ਯੂਨਿਟ ਦਾ ਜਿਹੜਾ ਬਿੱਲ ਆਉਂਦਾ, ਦੋ ਮਹੀਨਿਆਂ ਦਾ ਬਿੱਲ ਆਉਂਦਾ, ਇੱਕ ਜੁਲਾਈ ਤੋਂ ਨੱਬੇ ਪਰਸੈਂਟ ਘਰਾਂ ਦਾ ਬਿਜਲੀ ਦਾ ਬਿੱਲ ਜ਼ੀਰੋ ਹੈ ਜੀ, ਇੱਕ ਜੁਲਾਈ ਬਾਈ ਤੋਂ ਲੈ ਕੇ। ਨਾਲੇ ਬਿਜਲੀ ਬੋਰਡ ਨੂੰ ਘਾਟਾ ਨਹੀਂ ਪੈਣ ਦਿੱਤਾ। ਖੇਤਾਂ 'ਚ ਪੂਰੀ ਬਿਜਲੀ ਆਉਂਦੀ ਹੈ, ਦਿਨੇ ਆਉਂਦੀ ਹੈ। ਨਾਲੇ ਥਰਮਲ ਪਲਾਂਟ ਖਰੀਦ ਲਿਆ ਜੀ, ਗੋਇੰਦਵਾਲ ਸਾਹਿਬ ਵਾਲਾ ਸਰਕਾਰੀ ਥਰਮਲ ਪਲਾਂਟ, ਉਹ ਵੀ ਖਰੀਦ ਲਿਆ। ਝਾਰਖੰਡ 'ਚ ਪਛਵਾੜਾ ਨਾਂ ਦਾ ਇੱਕ ਕਸਬਾ, ਉੱਥੇ ਕੋਲਾ ਨਿਕਲਦਾ, ਪੰਜਾਬ ਦੀ ਕੋਲੇ ਦੀ ਖਾਨ ਸੀ, ਉਹ ਬੰਦ ਪਈ ਸੀ ਦੋ ਹਜ਼ਾਰ ਪੰਦਰਾਂ ਤੋਂ, ਉਹ ਚਲਵਾਈ। ਪਹਿਲਾਂ ਰੋਜ਼ ਹੀ ਖਬਰਾਂ ਆਈ ਜਾਂਦੀਆਂ ਰਹਿੰਦੀਆਂ ਸੀ, ਪੰਜਾਬ 'ਚ ਛਾ ਸਕਦਾ ਹੈ ਹਨੇਰਾ, ਰੋਪੜ ਵਾਲੇ ਥਰਮਲ ਪਲਾਂਟ ਸਿਰਫ ਦੋ ਦਿਨ ਦਾ ਕੋਲਾ, ਪੰਜਾਬ ਛਾ ਸਕਦਾ ਹਨੇਰਾ, ਲਹਿਰਾ ਮੁਹੱਬਤ ਵਾਲੇ ਥਰਮਲ ਪਲਾਂਟ 'ਚ ਇੱਕ ਦਿਨ ਦਾ ਕੋਲਾ। ਮੈਨੂੰ ਦੱਸਦਿਆਂ ਖੁਸ਼ੀ ਹੋ ਰਹੀ ਹੈ, ਇਸ ਵਕਤ ਸਾਡੇ ਸਰਕਾਰੀ ਥਰਮਲ ਪਲਾਂਟਾਂ 'ਚ ਸਤਾਈ ਸਤਾਈ ਦਿਨ ਦਾ ਕੋਲਾ ਪਿਆ ਜੀ, ਸਤਾਈ ਸਤਾਈ ਦਿਨ ਦਾ। ਇਹ ਨੀਤਾਂ ਸਾਫ਼ ਹੋਣ ਤਾਂ ਹੁੰਦਾ ਕੰਮ, ਨੀਅਤਾਂ ਸਾਫ਼ ਹੋਣੀਆਂ ਚਾਹੀਦੀਆਂ। ਸੋ ਅਸੀਂ ਤਾਂ ਭਗਤ ਸਿੰਘ ਹੋਰਾਂ ਦੇ ਪੈਰਾਂ ਦੀ ਧੂੜ ਵੀ ਨਹੀਂ ਹੈਗੇ, ਪਰ ਹਾਂ ਕੋਸ਼ਿਸ਼ ਕਰ ਰਹੇ ਹਾਂ ਕਿ ਉਹਨਾਂ ਦੀ ਸੋਚ ਨੂੰ ਲੋਕਾਂ ਤੱਕ ਲੈ ਕੇ ਜਾਈਏ, ਘਰ ਘਰ ਤੱਕ ਪਹੁੰਚਾਈਏ। ਕਿਉਂਕਿ ਭਗਤ ਸਿੰਘ ਜੀ ਨੇ ਲਿਖਿਆ ਸੀ ਕਿ इस कदर वाकिफ हो गई है मेरी कलम मेरे किरदार से, इस कदर वाकिफ हो गई है मेरी कलम मेरे किरदार से कि इश्क भी लिखना चाहता हूं तो इनकलाब लिखा जाता है। ਸੋ ਇੰਨੇ ਦੇਸ਼ ਨੂੰ, ਧਰਤੀ ਨੂੰ ਪਿਆਰ ਕਰਨ ਵਾਲੇ ਉਹ ਲੋਕ ਸੀਗੇ। ਸੋ ਉਹਨਾਂ ਨੂੰ ਉਹ ਤੇਈ ਸਾਲ ਦੇ ਰਹਿਣਗੇ ਸਾਰੀ ਉਮਰ। ਅੱਜ ਤੋਂ ਪੰਜ ਸੌ ਸਾਲ ਬਾਅਦ ਆਪਾਂ ਨਹੀਂ ਹੋਵਾਂਗੇ, ਆਪਣੀਆਂ ਕਈ ਪੀੜ੍ਹੀਆਂ ਵੀ ਨਹੀਂ ਹੋਣਗੀਆਂ, ਪਰ ਮੇਲੇ ਉਹਨਾਂ ਦੇ ਇੱਥੇ ਲੱਗਣਗੇ ਤੇ ਉਹ ਤੇਈ ਸਾਲ ਦੇ ਰਹਿਣਗੇ ਹਮੇਸ਼ਾ, ਕਿਉਂਕਿ ਸ਼ਹੀਦ ਮਰਦੇ ਨਹੀਂ ਹੁੰਦੇ, ਸ਼ਹੀਦ ਅਮਰ ਹੁੰਦੇ ਨੇ। ਸੋ ਮੈਂ ਤੁਹਾਡਾ ਕੱਲੇ ਕੱਲੇ ਕਦਮ ਚੱਲੇ ਦਾ ਧੰਨਵਾਦ ਕਰਦਾ ਔਰ ਆਉਣ ਵਾਲੇ ਦਿਨਾਂ ਦੇ